15 ਤਰੀਕ ਨੂੰ ਆਪਣਾ Babbu Maan ਸਾਹਿਬ ਦਾ ਅਖਾੜਾ ਜੀ, 6 ਵਜੇ ਉਹਨਾਂ ਦਾ ਅਖਾੜਾ ਸ਼ਾਮ ਨੂੰ ਸਟਾਰਟ ਹੋਊਗਾ ਜੀ।
ਪ੍ਰਸਿੱਧ ਗਾਇਕ ਹੈਗੇ ਨੇ Babbu Maan, ਸਿਕਿਉਰਿਟੀ ਦੇ ਕਾਫੀ ਅਰੇਂਜਮੈਂਟ ਕਰਨੇ ਪੈਂਦੇ ਹੈਗੇ ਨੇ, ਲੋਕ ਵੀ ਕਾਫੀ ਪਹੁੰਚਦੇ ਨੇ, ਨੌਜਵਾਨ ਜ਼ਿਆਦਾਤਰ ਪਹੁੰਚਦੇ ਹੈਗੇ ਨੇ। ਕੀ ਅਪੀਲ ਹੈਗੀ ਨੌਜਵਾਨਾਂ ਨੂੰ, ਕਿਸ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਹੋਵੇ?
ਨੌਜਵਾਨ ਅਪੀਲ ਇਹੋ ਹੈ ਜੀ, ਸਾਡਾ ਸਾਥ ਦੇਣ ਬਿਲਕੁਲ, ਤੇ ਖੁੱਲ੍ਹਾ ਅਖਾੜਾ ਲੱਗਾ ਜੀ, ਆਓ ਤੇ ਆਨੰਦ ਲਈਏ ਸਾਰੇ ਜਣੇ।
Gurdaspur ਦੇ ਪਿੰਡ ਲੇਹਲ ਵਿੱਚ ਵਿਸਾਖੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਪਿੰਡ ਲੇਹਲ ਦੇ ਵਿੱਚ ਇੱਕ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਬਹੁਤ ਪੁਰਾਤਨ ਮੇਲਾ ਹੈਗਾ ਵਾ। ਇਸ ਦੇ ਵਿੱਚ ਜੋ ਪੰਜਾਬ ਦੇ ਪ੍ਰਸਿੱਧ ਗਾਇਕ ਹੈਗੇ ਨੇ Babbu Maan, ਉਹ ਪਹੁੰਚਣਗੇ। ਤੇ ਤਿਆਰੀਆਂ ਤੁਸੀਂ ਵੇਖ ਸਕਦੇ ਹੋ ਕਿ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਇਹ ਮੇਲਾ ਜਿਹੜਾ ਵਾ 3 ਰੋਜ਼ਾ ਮੇਲਾ ਹੋਵੇਗਾ, ਕਿਉਂਕਿ ਇਤਿਹਾਸਿਕ ਮੇਲਾ ਹੈਗਾ। ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਉਸ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਇਹ ਮੇਲਾ ਜਿਹੜਾ ਕਰਵਾਇਆ ਜਾ ਰਿਹਾ। ਮੇਲੇ ਦੇ ਪ੍ਰਬੰਧਕ ਜਿਹੜੇ ਹੈਗੇ ਨੇ, ਪਿੰਡ ਦੇ ਸਰਪੰਚ ਹੈਗੇ ਨੇ ਗਗਨ ਲੇਹਲ, ਉਹ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਕਿ ਮੇਲੇ ਦੀਆਂ ਕਿਸ ਤਰ੍ਹਾਂ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ, ਕਿੰਨੇ ਰੋਜ਼ਾ ਮੇਲਾ ਹੋਵੇਗਾ, ਕਿਹੜੇ ਕਿਹੜੇ ਗਾਇਕ ਇੱਥੇ ਪਹੁੰਚਣਗੇ, ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਿਆ। ਗਗਨ ਜੀ, ਦੱਸ ਦਿਓ ਸਭ ਤੋਂ ਪਹਿਲਾਂ ਮੇਲਾ ਕਿੰਨਾ ਪੁਰਾਣਾ ਮੇਲਾ ਹੈਗਾ ਵਾ, ਤਾਂ ਕੀ ਕਹਿਣਾ ਚਾਹੋਗੇ ਜੋ ਕਿ ਕਿਹੜੇ ਕਿਹੜੇ ਗਾਇਕ ਇੱਥੇ ਆ ਰਹੇ ਨੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਇਹ 13ਵਾਂ ਮੇਲਾ ਕਰਵਾ ਰਹੇ ਹਾਂ ਜੀ। 3 ਰੋਜ਼ਾ ਮੇਲਾ ਹੋਊਗਾ ਜੀ, 13, 14, 15। 13, 14 ਨੂੰ ਕਬੱਡੀਆਂ ਹੋਣਗੀਆਂ ਜੀ। 15 ਤਰੀਕ ਨੂੰ ਆਪਣਾ Babbu Maan ਸਾਹਿਬ ਦਾ ਅਖਾੜਾ ਜੀ, 6 ਵਜੇ ਉਹਨਾਂ ਦਾ ਅਖਾੜਾ ਸ਼ਾਮ ਨੂੰ ਸਟਾਰਟ ਹੋਊਗਾ ਜੀ। ਜੀ।
ਕੀ ਕੀ ਪ੍ਰਬੰਧ ਕੀਤੇ ਗਏ ਨੇ, ਸਿਕਿਉਰਿਟੀ ਨੂੰ ਲੈ ਕੇ ਕੀ ਪ੍ਰਬੰਧ ਕੀਤੇ?
ਸਿਕਿਉਰਿਟੀ ਲੈ ਕੇ ਅਸੀਂ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ ਜੀ, ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ ਜੀ।
ਜੇ ਮੇਲੇ ਦੀ ਗੱਲ ਕੀਤੀ ਜਾਵੇ ਤਾਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਮੇਲੇ ਦਾ ਪ੍ਰਬੰਧ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਬਿਲਕੁਲ। ਨੌਜਵਾਨ ਆਪਣੇ ਬੱਚਿਆਂ ਦੇ 13 ਤਰੀਕ ਨੂੰ ਮੈਚ ਰੱਖਣ ਦਾ ਕਾਰਨ ਹੀ ਇਹ ਬੱਚਿਆਂ ਦਾ ਕਿ ਉਹਨਾਂ ਨੂੰ ਪ੍ਰਮੋਟ ਕੀਤਾ ਜਾਏ, ਉਹਨਾਂ ਨੂੰ ਮਤਲਬ ਦੱਸਿਆ ਜਾਏ ਨਸ਼ਿਆਂ ਦੇ ਨਾਲ ਨਾ ਜੁੜਨ, ਇੱਧਰ ਖੇਡਾਂ ਦੇ ਨਾਲ ਜੁੜ ਕੇ ਆਪਣਾ ਮਨੋਬਲ ਵਧਾਉਣ ਤੇ ਨਾਲ ਸਾਡੇ ਸਾਥ ਦੇਣ।
ਇੰਨਾ ਵੱਡਾ ਮੇਲਾ ਹੈਗਾ ਵਾ, ਹਰ ਸਾਲ ਤੁਸੀਂ ਮੇਲਾ ਕਰਵਾਉਂਦੇ ਹੈਗੇ ਹੋ, ਕਿਹੜੇ ਚੀਫ ਗੈਸਟ ਆ ਰਹੇ ਨੇ, ਕੌਣ ਕੌਣ ਇੱਥੇ ਆ ਰਿਹਾ ਹੈਗਾ?
ਜੀ, ਚੀਫ ਗੈਸਟ ਜੀ ਐਮਐਲਏ ਬਟਾਲਾ ਸ਼ੈਰੀ ਕਲਸੀ ਜੀ, ਉਹ ਆ ਰਹੇ ਨੇ। ਤੇ
ਜਿਸ ਤਰ੍ਹਾਂ ਦੇ ਨਾਲ ਪ੍ਰਸਿੱਧ ਗਾਇਕ ਹੈਗੇ ਨੇ Babbu Maan, ਸਿਕਿਉਰਿਟੀ ਦੇ ਕਾਫੀ ਅਰੇਂਜਮੈਂਟ ਕਰਨੇ ਪੈਂਦੇ ਹੈਗੇ ਨੇ, ਲੋਕ ਵੀ ਕਾਫੀ ਪਹੁੰਚਦੇ ਨੇ, ਨੌਜਵਾਨ ਜ਼ਿਆਦਾਤਰ ਪਹੁੰਚਦੇ ਹੈਗੇ ਨੇ। ਕੀ ਅਪੀਲ ਹੈਗੀ ਨੌਜਵਾਨਾਂ ਨੂੰ, ਕਿਸ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਹੋਵੇ?
ਨੌਜਵਾਨ ਅਪੀਲ ਇਹੋ ਹੈ ਜੀ, ਸਾਡਾ ਸਾਥ ਦੇਣ ਬਿਲਕੁਲ, ਤੇ ਖੁੱਲ੍ਹਾ ਅਖਾੜਾ ਲੱਗਾ ਜੀ, ਆਓ ਤੇ ਆਨੰਦ ਲਈਏ ਸਾਰੇ ਜਣੇ।
ਟ੍ਰੈਫਿਕ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਗੱਡੀਆਂ ਦੀ ਪਾਰਕਿੰਗ ਕਾਫੀ ਹੁੰਦੀ ਹੈ?
ਟ੍ਰੈਫਿਕ ਨੂੰ ਲੈ ਕੇ ਪ੍ਰਬੰਧ ਸਰ, ਬਾਰ-ਬਾਰ ਪਿੰਡ ਦੀ ਚਾਰ ਦੀਵਾਰੀ ਦੇ ਉੱਤੇ ਦੋ ਦੋ ਕਿੱਲੇ ਦੇ ਉੱਤੇ ਆਪਾਂ ਪਾਰਕਿੰਗ ਬਣਾਤੀ ਹੈ ਜੀ, ਉਹਦੇ ਵਿੱਚ ਪਾਰਕਿੰਗ ਲੱਗੂਗੀ ਬਕਾਇਦਾ। ਉੱਥੇ ਆਪਣਾ ਪੁਲਿਸ ਵੱਲੋਂ ਪ੍ਰਬੰਧ ਕੀਤੇ ਜਾਣਗੇ, ਕੋਈ ਸਾਡੇ ਵੱਲੋਂ ਸਾਥ ਦਿੱਤਾ ਜਾਊਗਾ, ਰਲ ਕੇ ਸਾਰਾ ਬਣਾ।
ਬਿਲਕੁਲ, ਤੁਸੀਂ ਵੇਖਿਆ ਕਿ ਇਹ ਸਨ ਗਗਨ ਲੇਹਲ, ਜੋ ਕਿ ਪਿੰਡ ਦੇ ਸਰਪੰਚ ਵੀ ਹੈਗੇ ਨੇ। ਉਹਨਾਂ ਨੇ ਕਿਹਾ ਕਿ 3 ਰੋਜ਼ਾ ਜਿਹੜਾ ਮੇਲਾ ਵਾ ਕਰਵਾਇਆ ਜਾ ਰਿਹਾ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਇਹ ਮੇਲੇ ਦਾ ਜਿਹੜਾ ਵਾ ਜਿਹੜਾ ਪ੍ਰੋਗਰਾਮ ਕੀਤਾ ਗਿਆ ਹੈਗਾ। ਤੇ ਨਾਲ ਹੀ ਜਿਹੜੇ ਪ੍ਰਸਿੱਧ ਗਾਇਕ ਹੈਗੇ ਨੇ Babbu Maan, ਉਹ ਇਸ ਜਗ੍ਹਾ ਦੇ ਉੱਪਰ ਪਹੁੰਚਣਗੇ ਤੇ ਜਿਹੜੇ ਲੋਕਾਂ ਨੂੰ ਅਪੀਲ ਹੈਗੀ, ਨੌਜਵਾਨਾਂ ਨੂੰ ਅਪੀਲ ਹੈਗੀ ਕਿ ਨੌਜਵਾਨ ਜਿਹੜੇ ਨੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ, ਪਰ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, ਦੈਨਿਕ ਸਵੇਰਾ ਟੀਵੀ, Gurdaspur.